ਉਹ ਕਿਤੇ ਨਾ ਕਿਤੇ ਪਹੁੰਚਣਗੇ ਤਾਂ ਜ਼ਰੂਰ ਉਹਦਾ ਹੱਲ ਹੋ
ਕਿਸੇ ਬਾਈ ਨੇਮ ਕਿਸੇ ਦੇ ਨਾਮ ਕੀਤੀ ਹੈ ਜਾਂ ਕਿਸੇ ਦੇ ਬਾਈ ਨੇਮ ਕੀਤੀ?
ਹਾਂਜੀ। ਜੀ, ਬਾਈ ਨੇਮ, ਬਾਈ।
ਕਿਹਦੇ ਖਿਲਾਫ?
ਮੈਂ ਜੀ ਉਹਨਾਂ ਦਾ ਨਾਮ ਲੈ ਕੇ ਜਦੋਂ ਦੇਖੋ ਕਾਨਫਰੰਸ ਸ਼ੁਰੂ ਹੋਈ ਆ, ਇੱਕ ਵੀ ਸ਼ਬਦ ਉਹਨਾਂ ਦਾ ਨਾਂ ਨਹੀਂ ਲਿਆ ਮੈਂ।
ਨਹੀਂ, ਜਦ ਕੰਪਲੇਂਟ ਹੀ ਕਰ
ਜੀ।
ਪੁਲਿਸ 'ਚ ਤੁਸੀਂ ਕੰਪਲੇਂਟ ਕਰਤੀ ਤਾਂ ਬਾਈ ਨੇਮ
ਜੀ, ਬਾਈ ਨੇਮ ਹੋਈ ਹੈ ਜੀ। ਚਲੋ ਮੈਂ ਕਹੂੰਗਾ ਕਿ ਇਹ ਤਕਰੀਬਨ 8-10 ਸਾਲ ਪੁਰਾਣੀਆਂ ਹੈਗੀਆਂ ਇਹ ਜੀ, ਹੈ ਨਾ?
ਐਡਿਟ
ਹਾਂਜੀ।
ਤੁਸੀਂ ਕਹਿ ਰਹੇ ਮੋਬਾਈਲ 'ਚ ਹੋ ਸਕਦੀਆਂ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਐਡਿਟ ਹੋ ਸਕਦੀਆਂ, ਦੋ ਚੀਜ਼ਾਂ ਹੋ ਗਈਆਂ ਜੀ।
ਨਹੀਂ, ਮੈਂ ਸਮਝ ਨਹੀਂ ਕੀ ਤੁਸੀਂ।
ਤੁਸੀਂ ਕਹਿੰਦੇ ਐਡਿਟ ਹੈਗੀਆਂ।
ਯਾ, ਠੀਕ ਹੈ।
AI tools ਵਗੈਰਾ, ਲੇਕਿਨ ਇੱਕ ਕਿਨਾਰੇ ਤੁਸੀਂ ਕਹਿ ਰਹੇ ਹੋ ਕਿ 10 ਸਾਲ ਪੁਰਾਣੀਆਂ।
ਹਾਂਜੀ, ਇਹ ਮੇਰੀ ਐਕਸ ਵਾਈਫ ਦੀ ਸੀ ਪਿਕ, ਉਹਨੂੰ ਮੋਡੀਫਾਈ ਕੀਤਾ, ਉਹ ਮੈਂ ਕਹਿ ਰਿਹਾ ਹੈਗਾ।
ਸਰ, ਡਿਵੋਰਸ ਕਦੋਂ ਹੋਇਆ ਸੀਗਾ ਤੁਹਾਡਾ?
ਜੀ। ਚਲੋ ਉਹ ਤਾਂ ਦੇਖੋ ਸਰ, ਆਪਾਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਹੈਗਾ, we don't want to details. ਜੀ।
ਕਿਉਂਕਿ ਇਸ ਤੋਂ ਪਹਿਲਾਂ ਇਹ ਜ਼ਿਕਰ ਹੋਇਆ ਹੀ ਨਹੀਂ, ਤੁਹਾਡੀਆਂ ਪਤਨੀਆਂ ਬਾਰੇ ਜ਼ਿਕਰ ਨਹੀਂ ਹੋਇਆ। ਤੁਸੀਂ ਇਹ ਕਲੀਅਰ ਕਰ ਦਿਓ ਵੀ ਡਿਵੋਰਸ ਕਦੋਂ ਹੋਇਆ ਜਾਂ ਤੁਹਾਡੇ ਵਿਆਹ ਕਿੰਨੇ ਹੋਏ ਆ?
ਡਿਵੋਰਸ ਮੇਰਾ, ਮੈਂ ਕਹੂੰਗਾ ਕਿ that's very very personal to me. ਜਦੋਂ ਤੁਸੀਂ ਕੁਐਸਚਨ ਪੁੱਛ ਰਹੇ ਹੋ, ਤੁਹਾਡਾ ਕੋਈ ਹੱਕ ਨਹੀਂ ਹੈਗਾ ਕਿ ਕਿੰਨੇ ਮੈਰਿਜ
ਨਹੀਂ ਡਾਕਟਰ ਸਾਹਿਬ, ਗੱਲ ਉਹ ਪਰਸਨਲ ਤਾਂ ਆਪਾਂ ਨਹੀਂ ਜਾਂਦੇ। ਇੱਕ ਤਾਂ ਕੰਪਲੇਂਟ ਕਿੱਥੇ ਕੀਤੀ ਤੁਸੀਂ ਇਹ ਤੇ ਹੁਸ਼ਿਆਰਪੁਰ ਪੁਲਿਸ ਇੱਕ ਸੈਕ। ਤੁਸੀਂ ਇਹ ਗੱਲ ਕੱਲ ਵੀ ਲਿਖੀ ਹੈ ਵੀ ਇਹ AI tool ਵਰਤਿਆ ਗਿਆ, ਐਡੀਟਡ ਨੇ।
ਉਹ ਚ ਗਲਤ ਕੀ ਹੈਗਾ, ਦੱਸੋ ਨਾ।
ਡਾਕਟਰ ਸਾਹਿਬ, ਉਹਨਾਂ ਨੇ ਆਪਣੇ ਸਟੇਟਸ ਦੇ ਵਿੱਚ ਇਹ ਲਿਖਿਆ ਥੱਲੇ ਕਿ ਵੀਡੀਓ ਜਲਦ।
ਵੀਡੀਓ ਜਲਦ।
ਵੀਡੀਓ ਵੀ ਹੈਗੀ ਹੈ।
ਪਤਾ ਨਹੀਂ ਹੁਣ ਉਹਨਾਂ ਕੋਲ ਹੋਏਗੀ ਜਾਂ ਕਹਿੰਦੇ ਹੈਗੇ ਜੋ ਕਹਿ ਰਹੇ ਹੋ।
ਇੱਕ ਦੱਸੋ, ਕੱਲ 8 ਵਜੇ ਟਵਿੱਟਰ ਦੇ ਉੱਤੇ, ਇੱਕ ਮਿੰਟ, 8 ਵਜੇ ਕੱਲ ਟਵਿੱਟਰ ਤੇ ਕੋਈ ਅਸ਼ੋਕ ਨਾਂਗਲੀਆ, ਸਭ ਤੋਂ ਪਹਿਲਾਂ ਉਹਨੇ ਪੋਸਟ ਪਾਈ ਹੈ ਵੀਡੀਓਜ਼ ਦੀ, ਇਹ ਫੋਟੋਜ਼ ਦੀ।
ਠੀਕ ਹੈ ਜੀ।
ਔਰ ਉਸ ਤੋਂ ਬਾਅਦ ਇਹ ਸਰਕੂਲੇਟ ਹੋਈ ਹੈ, ਬਿਕਰਮ ਮਜੀਠੀਆ ਨੇ ਉਹਨੂੰ ਕਾਪੀ ਕੀਤਾ ਆਪਣੇ ਬਾਅਦ। Who is that guy, Ashok Nangalia?
Ashok Nangalia ਪਹਿਲਾਂ ਨਾਮ ਆਉਂਦਾ।
ਉਹ ਸਾਡੇ ਕੀ ਕਹਿੰਦੇ ਹੁਸ਼ਿਆਰਪੁਰ ਚ ਜਦੋਂ 2016 17 ਦੀ ਇਲੈਕਸ਼ਨ ਸੀਗੀ, ਪਾਰਟੀ ਵੱਲੋਂ ਆਬਜ਼ਰਵ ਸੀ। That's fact, ਠੀਕ ਹੈ।
He start to damage you?
That I don't know how the process started, ਪਰ ਉਹ ਇਹ ਮੈਂ ਦੱਸ ਦਵਾਂ ਕਿ 16 17 ਸਾਡੇ election observer
You have complaint against that guy also because he has started this now.
ਨਹੀਂ, ਉਹ ਕਰ ਰਹੇ ਆਪਾਂ ਸਰ। ਮੈਂ let investigation officer investigate. ਉਹ ਥੋੜਾ ਜਿਹਾ ਅਸੀਂ ਹੁਣ ਫੁੱਲ ਪ੍ਰੂਫ ਹੀ ਰੱਖਾਂਗੇ ਆਪਾਂ।
Suspect anyone of leaking these photos?
Pardon?
How did it reach a third party? These photos from your phone, how did they reach a third party?
ਉਹ ਅਸੀਂ I am giving this information to all these investigation IO ਦੇ ਰਹੇ ਆਪਾਂ, ਉਹ ਦੇਖੇ ਆਪਾਂ। That I can't disclose right now ਜਿੱਦਾਂ ਵੀ ਹੈਗਾ।
ਨਾਂਗਲੀਆ ਜੀ ਨੇ ਇੱਕ ਟਵੀਟ ਕੀਤਾ ਉਹਦੇ ਵਿੱਚ ਤੁਹਾਨੂੰ ਵੀ ਤੁਸੀਂ ਚਾਰ ਮੈਰਿਜ ਕੀਤੀਆਂ ਹੋਈਆਂ, ਕੀ ਇਸ ਗੱਲ ਦੇ ਵਿੱਚ ਸੱਚਾਈ ਹੈ?
ਜੀ, ਹਾਂਜੀ।
ਨਾਂਗਲੀਆ ਜੀ ਨੇ ਟਵੀਟ ਦੇ ਵਿੱਚ ਇਹ ਵੀ ਉਹ ਸ਼ੋਅ ਕੀਤਾ ਹੋਇਆ ਵੀ ਤੁਸੀਂ ਚਾਰ ਮੈਰਿਜ ਕਰ ਚੁੱਕੇ ਹੋ, ਕੀ ਇਹ ਗੱਲ ਸਹੀ ਹੈ?
ਜੀ, ਸਾਨੂੰ ਹਮੇਸ਼ਾ ਹੀ ਟਾਰਗੇਟ ਕੀਤਾ ਜਾਂਦਾ ਹੈਗਾ। ਜੇ ਤੁਸੀਂ ਗੱਲ ਕਰੋ ਲਾਲ ਚੰਦ ਦੀ, ਬਲਕਾਰ ਜੀ ਦੇ, ਠੀਕ ਹੈ ਜੀ, ਹੈ ਨਾ?
ਕਾਸਟ ਟਾਰਗੇਟ ਕੀਤੀ ਜਾ ਰਹੀ ਹੈ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਚਾਰ ਮੈਰਿਜ ਹੋਈਆਂ ਨੇ, ਇਹ ਪਤਨੀ ਕਿੰਨਵੀਂ ਸੀ ਤੁਹਾਡੀ?
ਦੇਖੋ please, we should go into details of this, ਠੀਕ ਹੈ?
ਸਰ, ਕਾਸਟ Caste ਵਾਲਾ ਗੱਲ ਇੰਨੀ
No, no.
ਨਹੀਂ ਸਰ, ਉਹਨਾਂ ਨੇ ਟਵੀਟ ਕੀਤਾ।
ਕੋਈ ਗੱਲ ਨਹੀਂ, ਮੈਂ ਦੱਸਦਾ।
ਫਿਰ ਵੀ ਦੇਖੋ, ਉਹਨਾਂ ਦੀ ਵੀ ਤੁਸੀਂ ਵੀ ਆਪਣੀ ਮਰਿਆਦਾ ਰੱਖੋ ਥੋੜੀ ਸਵਾਲ।
ਬਸ ਠੀਕ ਆ। ਠੀਕ ਹੈ।
ਨਹੀਂ, ਆਪਣੀ ਮਰਿਆਦਾ ਸਵਾਲ।
ਸਰ, ਛੋਟਾ ਜਿਹਾ ਕੁਐਸਚਨ ਕਿ ਕਾਸਟ ਦਾ ਇਸ਼ੂ ਕਿੱਦਾਂ ਆਇਆ?
ਚਲੋ ਚਲੋ।